ਦਿਨ ਦੂਜਾ ਅਗਮ ਹੈ ਅਗੋਚਰ ਹੈ ਅਪਾਰ ਹੈ ਤੂੰ ਮੇਰੀ ਉਤਸੁਕਤਾ ਦਾ ਆਧਾਰ ਹੈ ਤੂੰ ਬੰਦੇ ਖੋਜੇ ਦਿਲ ਹਰ ਰੋਜ਼ ਅਗਲੇ ਦਿਨ ਪਉ ਫੁੱਟਦਿਆਂ ਹੀ ਦੋਵਾਂ ਨੇ ਆਪਣੀ ਮੰਜ਼ਿਲ ਦਾ ਰਸਤਾ ਫੜ ਲਿਆ ਚਿੜੀਆਂ ਦੇ ਚੱਕਣ ਤੋਂ ਬਿਨਾ ਬਾਕੀ ਸਾਰੀ ਕਾਇਨਾਤ ਜਿਵੇਂ ਅਜੇ ਵੀ ਸੁੱਤੀ ਪਈ ਸੀ ਸੂਰਜ ਦੀਆਂ ਪਹਿਲੀਆਂ ਕਿਰਨਾਂ ਨਿਕਲਦਿਆਂ ਹੀ ਫਕੀਰ ਦੇ ਕਦਮ ਰੁਕੇ ਤੇ ਉਸ ਨੇ ਕੁਝ ਧੀਰ ਸੂਰਜ ਨੂੰ ਨਿਹਾਰਿਆ ਤੇ ਕਿਹਾ ਸੂਰਜ ਪਰਮਾਤਮਾ ਦੀ ਦਇਆਲਤਾ ਦਾ ਪ੍ਰਤੀਕ ਹੈ ਜੇ ਇੱਕ ਦਿਨ ਵੀ ਸੂਰਜ ਨਾ ਚੜੇ ਤਾਂ ਦੁਨੀਆ ਚੱਲਣੀ ਬੰਦ ਹੋ ਜਾਵੇ ਕੁਦਰਤ ਨੂੰ ਵੇਖਣਾ ਰੱਬ ਨੂੰ ਵੇਖਣ ਵਾਂਗ ਹੈ ਸਾਈ ਜੀ ਤੁਸੀਂ ਰੱਬ ਵੇਖਿਆ ਹੈ ਕਦੇ ਕੇਸਰ ਦੇ ਸਵਾਲ ਵਿੱਚ ਜਗਿਆਸਾ ਤੇ ਡਰ ਦੋਵੇਂ ਸਨ ਫਕੀਰ ਨੇ ਕੇਸਰ ਵੱਲ ਵੇਖਦਿਆਂ ਕਿਹਾ ਯੂਨਾਨੀ ਲੋਕਾਂ ਅਨੁਸਾਰ ਰੱਬ ਨੇ ਦੁਨੀਆ 6 ਦਿਨਾਂ ਵਿੱਚ ਬਣਾਈ ਸੀ ਪਹਿਲੇ ਦਿਨ ਰੌਸ਼ਨੀ ਬਣਾਈ ਜਿਸ ਨਾਲ ਦਿਨ ਤੇ ਰਾਤ ਬਣੇ ਦੂਜੇ ਦਿਨ ਆਕਾਸ਼ ਤੀਜੇ ਦਿਨ ਧਰਤੀ ਤੇ ਬਨਸਪਤੀ ਬਣਾਏ ਚੌਥੇ ਦਿਨ ਸੂਰਜ ਪੰਜਵੇਂ ਦਿਨ ਪਾਣੀ ਤੇ ਜੀਵ ਜੰਤੂ ਬਣਾਏ ਛੇਵੇਂ ਦਿਨ ਰੱਬ ਨੇ ਮਨੁੱਖ ਨੂੰ ਬਣਾਇਆ ਤੇ ਫਿਰ ਸੱਤਵੇਂ ਦਿਨ ਆਰਾਮ ਕੀਤਾ ਕੇਸਰ ਬਹੁਤ ਧਿਆਨ ਨਾਲ ਸੁਣ ਰਿਹਾ ਸੀ ਕਹਿੰਦੇ ਹਨ ਕਿ ਸ਼ੁਰੂ ਵਿੱਚ ਮਨੁੱਖ ਇਕੱਲਾ ਤੇ ਉਦਾਸ ਸੀ ਉਸ ਨੂੰ ਉਦਾਸ ਵੇਖ ਕੇ ਰੱਬ ਨੇ ਉਸ ਨਾਲ ਖੇਡਣ ਦਾ ਮਨ ਬਣਾਇਆ ਦੋਨੋਂ ਲੋਕਣ ਛੁਪਾਈ ਖੇਡਣ ਲੱਗੇ ਰੱਬ ਦੀ ਪਹਿਲਾ ਲੁਕਣ ਦੀ ਵਾਰੀ ਸੀ ਕਿਉਂਕਿ ਧਰਤੀ ਅਜੇ ਸਾਰੀ ਖਾਲੀ ਸੀ ਲੁਕਣ ਵਾਲੀ ਕੋਈ ਜਗ੍ਹਾ ਰੱਬ ਨੂੰ ਨਾ ਦੇ ਸੀ ਰੱਬ ਨੇ ਕੁਝ ਸੋਚਣ ਤੋਂ ਬਾਅਦ ਬੰਦੇ ਦੇ ਦਿਲ ਵਿੱਚ ਲੁਕਣ ਦਾ ਫੈਸਲਾ ਕੀਤਾ ਕਹਿੰਦੇ ਹਨ ਕਿ ਅੱਜ ਤੱਕ ਰੱਬ ਬੰਦੇ ਦੇ ਦਿਲ ਵਿੱਚ ਹੀ ਲੁਕਿਆ ਹੋਇਆ ਹੈ ਬੰਦਾ ਰੱਬ ਨੂੰ ਬਾਹਰ ਹਰ ਥਾਂ ਲੱਭਦਾ ਹੈ ਬਸ ਆਪਣੇ ਅੰਦਰ ਹੀ ਨਹੀਂ ਵੇਖਦਾ ਕਹਿ ਕੇ ਫਕੀਰ ਕਿਸੇ ਗਹਿਰੀ ਸੋਚ ਵਿੱਚ ਡੁੱਬ ਗਿਆ ਤੇ ਕੇਸਰ ਉਸ ਦੇ ਮੱਥੇ ਦੀਆਂ ਲਕੀਰਾਂ ਵਿੱਚ ਬੰਦੇ ਖੋਜ ਦਿਲ ਹਰ ਰੋਜ਼ ਇਸ ਆਲਾਪ ਨੇ ਕੇਸਰ ਨੂੰ ਡੂੰਗੀ ਸੋਚ ਤੋਂ ਇਵੇਂ ਉਠਾਇਆ ਜਿਵੇਂ ਅੰਮ੍ਰਿਤ ਵੇਲੇ ਕਿਸੇ ਨੇ ਰਬਾਬ ਛੇੜ ਦਿੱਤੀ ਹੋਵੇ ਟਿੱਬਿਆਂ ਦੇ ਪਰਛਾਵੇਂ ਜਦੋਂ ਰਾਤੋਂ ਲੰਬੇ ਹੋ ਗਏ ਤਾਂ ਦੋਵੇਂ ਰੁਕ ਗਏ ਰਸਤੇ ਤੋਂ ਥੋੜਾ ਹਟਵਾ ਇੱਕ ਥੜਾ ਰਾਈਆਂ ਦੇ ਰੁਕਣ ਲਈ ਬਣਾਇਆ ਹੋਇਆ ਸੀ ਕਿਸੇ ਸਿਆਣੇ ਨੇ ਥੜੇ ਦੇ ਆਲੇ ਦੁਆਲੇ ਡੇਕਾਂ ਦੇ ਦਰਖਤ ਭਲਿਆਂ ਸਮਿਆਂ ਚਲਾ ਦਿੱਤੇ ਸਨ ਜੋ ਹੁਣ ਦਿਨੇ ਰਾਈਆਂ ਨੂੰ ਬੈਠਣ ਲਈ ਛਾਂ ਤੇ ਰਾਤੀ ਪੰਖੇਰਵਾਂ ਨੂੰ ਰਹਿਣ ਲਈ ਥਾਂ ਦਿੰਦੇ ਸਨ ਥੜੇ ਦੇ ਨਾਲ ਇੱਕ ਨਲਕਾ ਵੀ ਸੀ ਉਹਨਾਂ ਨੇ ਨਲਕਾ ਗੇੜ ਕੇ ਹੱਥ ਪੈਰ ਤੋਤੇ ਤੇ ਥੜੇ ਤੇ ਹੀ ਰਾਤ ਵਿਸ਼ਰਾਮ ਕਰਨ ਦਾ ਮਨ ਬਣਾਇਆ ਫਕੀਰ ਨੇ ਆਪਣੀ ਪੋਟਲੀ ਵਿੱਚੋਂ ਚਿੱਟੇ ਰੰਗ ਦੀ ਧਾਗੇ ਨਾਲ ਬਣੀ ਮਾਲਾ ਕੱਢੀ ਜਿਸ ਵਿੱਚ ਗੱਠਾ ਮਾਰ ਕੇ ਮਣਕੇ ਬਣਾਏ ਹੋਏ ਸਨ ਉਹ ਮਾਲਾ ਨੂੰ ਹੱਥ ਵਿੱਚ ਫੜ ਕੇ ਸਾਧਨਾ 'ਚ ਜੁੜ ਗਿਆ ਸਮਾਂ ਜਿਵੇਂ ਰੁਕ ਗਿਆ ਐਵੇਂ ਲੱਗ ਰਿਹਾ ਸੀ ਜਿਵੇਂ ਸ੍ਰਿਸ਼ਟੀ ਆਲਾਪ ਕਰ ਰਹੀ ਹੋਵੇ ਚੋਪ ਦਾ ਹਵਨ ਹੋ ਰਿਹਾ ਹੋਵੇ ਅਤੇ ਰਾਤ ਦੀ ਗੋਦ ਵਿੱਚ ਦਿਨ ਸੌ ਰਿਹਾ ਹੋਵੇ ਪਰ ਲੰਮੇ ਪਏ ਕੇਸਰ ਦਾ ਧਿਆਨ ਪਲਾਂ ਵਿੱਚ ਹੀ ਪਿੰਡ ਆਪਣੀ ਹਵੇਲੀ ਪਹੁੰਚ ਗਿਆ ਕੇਸਰ ਹੋਰਾਂ ਦੀ ਹਵੇਲੀ ਪਿੰਡੋਂ ਬਾਹਰਵਾਰ ਫਿਰਨੀ ਦੇ ਕੋਲ ਸੀ ਘਰੋਂ ਤੁਰ ਕੇ ਹਵੇਲੀ ਜਾਣ ਲਈ 5-7 ਕੋ ਮਿੰਟ ਹੀ ਲੱਗਦੇ ਸਨ ਉਸ ਦੇ ਦਿਨ ਚ 3-4 ਘੜੇ ਹਵੇਲੀ ਦੇ ਜ਼ਰੂਰ ਲੱਗਦੇ ਹਵੇਲੀ ਦੇ ਰਾਹ ਚ ਚਰਸਤੇ ਵਾਲੇ ਪਿੱਪਲ ਥੱਲੇ ਬੁੱਢੇ ਜਵਾਨ ਸਾਰਾ ਦਿਨ ਖੰਡ ਚਰਚਾ ਕਰਦੇ ਜਾਂ 12 ਟਾਣੀ ਤੇ ਤਾਸ਼ ਖੇਡਦੇ ਕੇਸਰ ਉਸ ਟਾਣੀ ਵਿੱਚ ਕਦੇ ਨਹੀਂ ਸੀ ਬੈਠਿਆ ਉਸ ਦੇ ਜਿਆਦਾ ਗੇੜੇ ਤਾਂ ਹਵੇਲੀ ਦੇ ਰਸਤੇ 'ਚ ਪੈਂਦੇ ਜੀਤੀ ਦੇ ਘਰ ਮੂਹਰੇੋਂ ਲੰਘਣ ਤੇ ਉਸ ਨੂੰ ਵੇਖਣ ਦੀ ਉਮੀਦ ਕਰਕੇ ਲੱਗਦੇ ਸਨ ਜੀਤੀ ਜੈਲਦਾਰਾਂ ਦੀ ਕੁੜੀ ਸੀ ਤੇ ਸਕੂਲ ਵਿੱਚ ਉਸ ਤੋਂ ਦੋ ਜਮਾਤਾਂ ਪਿੱਛੇ ਪੜਦੀ ਸੀ ਉਸ ਤੋਂ ਸੋਹਣੀ ਕੁੜੀ ਨੇੜੇ ਦੇ ਪਿੰਨਾਂ 'ਚ ਹੋਰ ਕੋਈ ਨਹੀਂ ਸੀ ਮੁੰਡਿਆਂ ਦੀ ਟਾਣੀ ਵਿੱਚ ਉਸ ਦੀ ਚਰਚਾ ਆਨੇ ਬਹਾਨੇ ਚੱਲਦੀ ਹੀ ਰਹਿੰਦੀ ਉਸ ਨੂੰ 6ਵੀਂ ਜਮਾਤ ਤੋਂ ਬਾਅਦ ਘਰਦਿਆਂ ਨੇ ਸਕੂਲੋਂ ਹਟਾ ਲਿਆ ਸੀ ਉਹ ਪੜ੍ਹਨਾ ਤਾਂ ਚਾਹੁੰਦੀ ਸੀ ਪਰ ਪਿੰਡ 'ਚ ਕੁੜੀਆਂ ਨੂੰ ਪੜਾਉਣ ਦਾ ਰਿਵਾਜ ਨਹੀਂ ਸੀ ਉਸ ਦਾ ਘਰ ਕੇਸਰ ਦੀ ਹਵੇਲੀ ਦੇ ਨਾਲ ਲਗਵਾ ਹੋਣ ਕਰਕੇ ਦੋਵਾਂ ਦਾ ਬਚਪਨ ਕੇਸਰ ਹੋਰਾਂ ਦੀ ਹਵੇਲੀ ਜਾਂ ਜੀਤੀ ਦੇ ਘਰ ਖੇਡਦਿਆਂ ਹੀ ਗੁਜ਼ਰਿਆ ਸੀ ਬਚਪਨ ਵਿੱਚ ਹੀ ਇਕੱਠੇ ਖੇਡਦਿਆਂ ਤੇ ਲੜਦੇ ਝਗੜਦੇ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਉਹ ਕੇਸਰ ਤੋਂ ਸੰਗਣ ਲੱਗ ਪਈ ਸੀ ਜੀਤੀ ਨੇ ਕਦੇ ਸਿਰ ਤੋਂ ਦੁਪੱਟਾ ਨਹੀਂ ਸੀ ਸਰਕਣ ਦਿੱਤਾ ਕੇਸਰ ਨੂੰ ਉਸ ਦੀਆਂ ਕੁੜਤੀਆਂ ਦੇ ਸਾਰੇ ਰੰਗ ਯਾਦ ਸਨ ਉਹ ਕੁੜਤੀਆਂ ਬਦਲਦੀ ਰਹਿੰਦੀ ਪਰ ਕਾਲੇ ਰੰਗ ਦੀ ਸ਼ੀਸ਼ਿਆਂ ਵਾਲੀ ਕਗਰੀ ਅਕਸਰ ਉਹੋ ਹੀ ਹੁੰਦੀ ਹੁਣ ਤਾਂ ਇੱਕ ਚਾਂਦੀ ਦਾ ਮੋਟਾ ਕੜਾ ਵੀ ਉਹ ਪਾਉਣ ਲੱਗ ਪਈ ਸੀ ਜਿਹੜਾ ਉਸ ਦੀ ਮਾਂ ਨੇ ਚੜ੍ਹਦੇ ਸਹਾਲ ਦਿੱਤਾ ਸੀ ਜਦੋਂ ਜੀਤੀ 15 ਸਾਲ ਦੀ ਹੋਈ ਸੀ ਜਦੋਂ ਕੋਤੋਂ ਜੀਤੀ ਨੇ ਚੁੰਨੀ ਨਾਲ ਆਪਣੀ ਛਾਤੀ ਢਕਣੀ ਸ਼ੁਰੂ ਕੀਤੀ ਉਦੋਂ ਤੋਂ ਹੀ ਦੋਵਾਂ ਦਾ ਇਕੱਠਿਆਂ ਖੇਡਣਾ ਵੀ ਬੰਦ ਹੋ ਗਿਆ ਤੇ ਹੌਲੀ-ਹੌਲੀ ਗੱਲ ਕਰਨ ਦੇ ਮੌਕੇ ਵੀ ਘਟਨੇ ਸ਼ੁਰੂ ਹੋ ਗਏ ਜਦੋਂ ਇਕੱਠੇ ਪੜਦੇ ਸੀ ਤਾਂ ਸਕੂਲੋਂ ਆਉਂਦਿਆਂ ਜਾਂਦਿਆਂ ਦੋਵਾਂ ਦੀ ਗੱਲ ਹੋ ਜਾਂਦੀ ਜਦੋਂ ਤੋਂ ਪੜ੍ਹਾਈ ਬੰਦ ਹੋਈ ਸੀ ਤਾਂ ਗੱਲ ਹੋਈ ਨੋਵੀਂ ਹਫ਼ਤੇ ਬੀਤ ਜਾਂਦੇ ਹੁਣ ਤਾਂ ਬਸ ਦੂਰੋਂ ਦੂਰੋਂ ਵੇਖ ਕੇ ਹੀ ਦਿਨ ਲੰਘਦੇ ਸਨ ਇਹਨਾਂ ਦੂਰੀਆਂ ਨੇ ਮਿਲਣ ਦੀ ਤਾਂਗ ਘਟਾਉਣ ਦੀ ਬਜਾਏ ਵਧਾ ਦਿੱਤੀ ਸੀ ਕੇਸਰ ਦੇ ਰੋਜ਼ ਹਵੇਲੀ ਜਾਣ ਵੇਲੇ ਜੀਤੀ ਨੂੰ ਜਿਵੇਂ ਇਲਹਾਮ ਹੋ ਜਾਂਦਾ ਉਹ ਕਦੇ ਬਾਹਰਲੇ ਬੂਹੇ ਕੋਲ ਕਦੇ ਛੱਤ ਤੇ ਜਾਂ ਪੌੜੀਆਂ ਤੇ ਖੜ੍ਹ ਕੇ ਉਸ ਵੱਲ ਵੇਖ ਨਿਮਾ ਜਾ ਹੱਸ ਛੱਡਦੀ ਕੀਸਰ ਦੀ ਖੁਸ਼ੀ ਦਾ ਆਰੰਭ ਤੇ ਅੰਤ ਬਸ ਇਹੋ ਇੱਕ ਤੱਕਣੀ ਸੀ ਉਸ ਦਾ ਹਵੇਲੀ ਵੱਲ ਜਾਂਦਿਆਂ ਆਨੇ ਬਹਾਨੇ ਜੀਤੀ ਦੇ ਘਰ ਮੂਰਿਓ ਲੰਘਣਾ ਜੀਤੀ ਦਾ ਧੁੱਪ ਚ ਵੀ ਪੌੜੀਆਂ ਜਾਂ ਛੱਤ ਤੇ ਖੜ ਕੇ ਉਡੀਕਣਾ ਅਤੇ ਉਸ ਵੱਲ ਵੇਖਣਾ ਪਿਆਰ ਨਹੀਂ ਤਾਂ ਹੋਰ ਕੀ ਸੀ ਉਹ ਸੋਚਦਾ ਜੀਤੀ ਦਾ ਬਾਪ ਇਲਾਕੇ ਦਾ ਕਹਿੰਦਾ ਕਹਾਉਂਦਾ ਸਰਦਾਰ ਸੀ ਉਹਨਾਂ ਦੇ ਦੋ ਮੰਜ਼ਲੇ ਘਰ ਵਿੱਚ ਵੰਡ ਤੋਂ ਪਹਿਲਾਂ ਅੰਗਰੇਜ਼ਾਂ ਦਾ ਆਉਣਾ ਜਾਣਾ ਆਮ ਸੀ ਜ਼ੈਲਦਾਰਾਂ ਦੇ ਇਸ ਵੱਡੇ ਘਰ ਦਾ ਦਰਵਾਜ਼ਾ ਆਮ ਤੌਰ ਤੇ ਬੰਦ ਹੀ ਰਹਿੰਦਾ ਸੀ ਖੰਡ ਚਰਚਾ ਤਾਂ ਇਹ ਵੀ ਸੀ ਕਿ ਉਹਦਾ ਬਾਪ ਮਹੀਨੇ ਦੇ ਅੱਧੇ ਦਿਨ ਬਾਰਡਰ ਤੋਂ ਪਾਰ ਹੀ ਰਹਿੰਦਾ ਸੀ ਦੱਬਵੀਂ ਆਵਾਜ਼ ਵਿੱਚ ਗੱਲਾਂ ਹੁੰਦੀਆਂ ਕਿ ਜ਼ੈਲਦਾਰ ਤਾਂ ਅਫੀਮ ਦੀ ਸਮਗਲਿੰਗ ਦਾ ਕਾਰੋਬਾਰ ਸੀ ਦੱਬਵੀਂ ਆਵਾਜ਼ ਵਿੱਚ ਗੱਲਾਂ ਹੁੰਦੀਆਂ ਕਿ ਜ਼ੈਲਦਾਰ ਦਾ ਅਫੀਮ ਦੀ ਸਮਗਲਿੰਗ ਦਾ ਕਾਰੋਬਾਰ ਸੀ ਪਰ ਕੇਸਰ ਨੂੰ ਇਹਨਾਂ ਗੱਲਾਂ ਦਾ ਕੋਈ ਲੈਣ ਦੇ ਨਹੀਂ ਸੀ ਉਸ ਨੂੰ ਤਾਂ ਬਸ ਇਹੋ ਝੋਰਾ ਖਾਈ ਜਾਂਦਾ ਸੀ ਕਿ ਜੀਤੀ ਤੇ ਉਸ ਦਾ ਮੇਲ ਹੋਣਾ ਔਖਾ ਲੱਗਦਾ ਸੀ ਕਈ ਵਾਰ ਉਸ ਨੂੰ ਦੋਵਾਂ ਦਾ ਰਿਸ਼ਤਾ ਚਾਨ ਤੇ ਚਕੋਰ ਵਾਲਾ ਲੱਗਦਾ ਸੀ